ਹੰਕਾਰ ਦੱਸ ਦਿੰਦਾ ਹੈ ਕਿੰਨਾ ਪੈਸਾ ਹੈ, ਸੰਸਕਾਰ ਦੱਸ ਦਿੰਦੇ ਹਨ ਪਰਿਵਾਰ ਕਿਵੇਂ ਦਾ ਹੈ, ਬੋਲੀ ਦੱਸ ਦਿੰਦੀ ਹੈ ਇਨਸਾਨ ਕਿਵੇਂ ਦਾ ਹੈ, ਬਹਿਸ ਦੱਸ ਦਿੰਦੀ ਹੈ ਕਿ ਗਿਆਨ ਕਿਵੇਂ ਦਾ ਹੈ। ਰੱਜਿਆ ਉਹ ਹੈ ਜਿਸ ਵਿੱਚ ਸਬਰ ਅਤੇ ਸੰਤੋਖ ਹੋਵੇ, ਅਤੇ ਭੁੱਖਾ ਉਹ ਹੈ ਜਿਸ ਵਿੱਚ ਤ੍ਰਿਸ਼ਨਾ ਅਤੇ ਲੋਭ ਹੋਵੇ। ਸਵਾਦ ਤੇ ਵਿਵਾਦ ਦੋਵਾਂ ਨੂੰ ਛੱਡ ਦੇਣਾ ਚਾਹੀਦਾ। ਸਵਾਦ ਛੱਡੋ ਤਾਂ ਸਰੀਰ ਨੂੰ ਫਾਇਦਾ, ਵਿਵਾਦ ਛੱਡੋ ਤਾਂ ਸੰਬੰਧਾਂ ਨੂੰ ਫਾਇਦਾ। ਸਮਾਂ ਤੇ ਜ਼ਿੰਦਗੀ ਦੁਨੀਆ ਦੇ ਮਹਾਨ ਅਧਿਆਪਕ ਹਨ। ਜ਼ਿੰਦਗੀ ਸਮੇਂ ਦਾ ਉਪਯੋਗ ਕਰਨਾ ਦੱਸਦੀ ਹੈ, ਸਮਾਂ ਜ਼ਿੰਦਗੀ ਦੀ ਕੀਮਤ ਦੱਸਦਾ ਹੈ। ਇੱਛਾਵਾਂ ਰਾਜੇ ਨੂੰ ਵੀ ਗੁਲਾਮ ਬਣਾ ਦਿੰਦੀਆਂ ਨੇ ਤੇ ਸਬਰ ਗੁਲਾਮ ਨੂੰ ਵੀ ਰਾਜਾ ਬਣਾ ਦਿੰਦਾ ਹੈ। ਆਨੰਦ ਉਸ ਮਨੁੱਖ ਨੂੰ ਵੀ ਮਿਲਦਾ ਹੈ ਜਿਸ ਨੂੰ ਯਾਦ ਹੈ ਕਿ ਮੇਰਾ ਸਰੀਰ ਨਾਸ਼ਵਾਨ ਹੈ, ਮੈਂ ਕੁਝ ਵੀ ਨਹੀਂ, ਮੈਂ ਕੁਝ ਵੀ ਨਹੀਂ, ਮੈਂ ਕੁਝ ਵੀ ਨਹੀਂ ਤੁਹਾਡੇ ਤੋਂ ਬਿਨਾਂ। ਬੰਦੇ ਦੀ ਬਸ ਨੀਅਤ ਸੱਚੀ ਹੋਣੀ ਚਾਹੀਦੀ ਹੈ। ਪਾਉਣ ਵਾਲੇ ਨੇ ਤਾਂ ਪੱਥਰ 'ਚੋਂ ਰੱਬ ਪਾ ਲਿਆ। ਜ਼ਿੰਦਗੀ ਵਿੱਚ ਹਨੇਰਾ ਆਇਆ ਹੈ ਤਾਂ ਫਿਕਰ ਨਾ ਕਰੋ, ਤਾਰੇ ਹਨੇਰੇ ਵਿੱਚ ਹੀ ਚਮਕਦੇ ਨੇ। ਪੱਥਰ ਇੱਕ ਵਾਰ ਮੰਦਰ ਜਾਂਦਾ ਹੈ ਤੇ ਭਗਵਾਨ ਬਣ ਜਾਂਦਾ ਹੈ, ਪਰ ਇਨਸਾਨ ਹਰ ਰੋਜ਼ ਮੰਦਰ ਜਾ ਕੇ ਵੀ ਪੱਥਰ ਦਾ ਪੱਥਰ ਹੀ ਰਹਿੰਦਾ ਹੈ। ਖੁਸ਼ ਰਹਿਣ ਦਾ ਇੱਕ ਤੇ ਸਿਰਫ ਇੱਕ ਮਾਤਰ ਤਰੀਕਾ, ਉਮੀਦ ਮਾਪਿਆਂ ਤੋਂ ਜਾਂ ਰੱਬ ਤੋਂ ਰੱਖੋ, ਨਾ ਕਿ ਸਭ ਤੋਂ ਰੱਖੋ। ਔਖਾ ਕੰਮ ਨਾ ਕੋਈ ਜਹਾਨ ਉੱਤੇ ਹੁੰਦਾ, ਕਰਨਾ ਸਦਾ ਹੈ ਆਰੰਭ ਔਖਾ। ਹੋਵੇ ਹੌਸਲਾ ਤਾਂ ਚੱਕ ਪਹਾੜ ਦੇਈਏ, ਬਿਨਾਂ ਹੌਸਲੇ ਚੱਕਣਾ ਖੰਭ ਔਖਾ। ਜੋਸ਼ ਵੀ ਬੜਾ ਤੇ ਹੌਸਲੇ ਵੀ ਖਰੇ ਨੇ, ਉਹ ਅਸੀਂ ਏਦਾਂ ਨਹੀਂਓ ਹਾਰਦੇ, ਸਾਡੇ ਹੱਥ ਵਾਹਿਗੁਰੂ ਨੇ ਫੜੇ ਨੇ। ਖੁਸ਼ੀ ਇੱਕ ਅਹਿਸਾਸ ਜਿਸ ਦੀ ਹਰ ਕਿਸੇ ਨੂੰ ਤਲਾਸ਼, ਗਮ ਅਜਿਹਾ ਅਨੁਭਵ ਜੋ ਹਰ ਇੱਕ ਦੇ ਪਾਸ, ਪਰ ਜ਼ਿੰਦਗੀ ਉਹੀ ਜਿਉਂਦਾ ਜਿਸ ਨੂੰ ਆਪਣੇ ਆਪ ਤੇ ਵਿਸ਼ਵਾਸ। ਨਾ ਰੱਖ ਸਾਂਭ ਕੇ ਦਰਦ ਆਪਣੇ ਨੂੰ, ਇਹਨੂੰ ਨਿਕਲਣ ਦੇ ਫੌਲਾਦ ਬਣ ਕੇ। ਪਛਤਾਉਣਗੇ ਦਰਦ ਦੇਣ ਵਾਲੇ ਤਦ, ਜਦ ਤੇਰੇ ਬੋਲ ਲੋਕਾਂ ਦੇ ਜ਼ੁਬਾਂ ਬਣਨਗੇ। ਜਜ਼ਬਾ ਰੱਖੋ ਹਰ ਪਲ ਜਿੱਤਣ ਦਾ, ਕਿਉਂਕਿ ਕਿਸਮਤ ਬਦਲੇ ਨਾ ਬਦਲੇ, ਪਰ ਵਕਤ ਜ਼ਰੂਰ ਬਦਲਦਾ ਹੈ। ਜੋ ਤੂੰ ਅੱਜ ਸੁੱਤਾ ਰਹਿ ਗਿਆ, ਤਾਂ ਜ਼ਿੰਦਗੀ ਤੇਰੇ ਸੁਪਨਿਆਂ 'ਚ ਲੰਘ ਜਾਣਗੀ। ਜੇ ਅੱਜ ਜਾਗ ਗਿਆ, ਤਾਂ ਸੁਪਨੇ ਵੀ ਹਕੀਕਤ ਬਣ ਜਾਣਗੇ।
ਆਖਰੀ ਸਾਹ ਤੱਕ ਕੋਸ਼ਿਸ਼ ਕਰੋ। ਮੰਜ਼ਿਲ ਹੋਵੇ ਜਾਂ ਤਜਰਬਾ, ਦੋਵੇਂ ਜ਼ਿੰਦਗੀ ਦੇ ਨਵੇਂ ਸਬਕ ਦਿੰਦੇ ਹਨ। ਜੇਕਰ ਤੁਸੀਂ ਮਿਹਨਤ ਨੂੰ ਆਦਤ ਬਣਾ ਲਓ, ਤਾਂ ਸਫਲਤਾ ਤੁਹਾਡੀ ਕਿਸਮਤ ਬਣ ਜਾਂਦੀ ਹੈ। ਆਪਣੇ ਆਪ ਨੂੰ ਚੁਣੌਤੀ ਦੇਣ ਦੀ ਹਰ ਕੋਸ਼ਿਸ਼ ਆਪਣੇ ਆਪ ਨੂੰ ਜਾਣਨ ਦਾ ਸਭ ਤੋਂ ਵਧੀਆ ਤਰੀਕਾ ਹੈ। ਤਿੰਨ ਚੀਜ਼ਾਂ ਬਦਲੋ: ਕੋਸ਼ਿਸ਼ ਵਿੱਚ ਕਮਜ਼ੋਰੀ, ਦ੍ਰਿੜ ਇਰਾਦੇ ਵਿੱਚ ਆਲਸ ਅਤੇ ਮੌਕੇ ਵਿੱਚ ਸਮੱਸਿਆਵਾਂ। ਤੁਹਾਡੇ ਬਾਰੇ ਗੱਲਾਂ ਹੋਣਾ ਤੁਹਾਡੇ ਬਾਰੇ ਗੱਲ ਨਾ ਹੋਣ ਨਾਲੋਂ ਵੀ ਮਾੜਾ ਹੈ। ਹਮੇਸ਼ਾ ਇੱਕ ਵਿਦਿਆਰਥੀ ਬਣੇ ਰਹਿਣਾ ਤੁਹਾਨੂੰ ਇੱਕ ਅਰਥਪੂਰਨ ਜੀਵਨ ਦਾ ਮਾਲਕ ਬਣਾ ਸਕਦਾ ਹੈ। ਮਾਨਤਾ ਦੁਆਰਾ ਪ੍ਰਾਪਤ ਕੀਤਾ ਕੰਮ ਥੋੜ੍ਹੇ ਸਮੇਂ ਲਈ ਰਹਿੰਦਾ ਹੈ, ਪਰ ਕੰਮ ਤੋਂ ਮਿਲੀ ਮਾਨਤਾ ਸਦਾ ਲਈ ਰਹਿੰਦੀ ਹੈ। ਤਬਦੀਲੀ ਤੋਂ ਬਿਨਾਂ ਤਰੱਕੀ ਅਸੰਭਵ ਹੈ। ਜੋ ਆਪਣਾ ਮਨ ਨਹੀਂ ਬਦਲ ਸਕਦੇ, ਉਹ ਕੁਝ ਵੀ ਨਹੀਂ ਬਦਲ ਸਕਦੇ। ਹੌਲੀ-ਹੌਲੀ ਹੋਣ ਵਾਲੀ ਤਰੱਕੀ ਤੋਂ ਵਿਚਲਿਤ ਨਾ ਹੋਵੋ। ਸਵੈ-ਮਾਣ ਉਸ ਤੋਂ ਆਉਂਦਾ ਹੈ ਜੋ ਤੁਸੀਂ ਆਪਣੇ ਬਾਰੇ ਮਹਿਸੂਸ ਕਰਦੇ ਹੋ। ਵਿਚਾਰ ਭਾਵੇਂ ਕਿੰਨੇ ਵੀ ਚੰਗੇ ਕਿਉਂ ਨਾ ਹੋਣ, ਪਰ ਅਸਲੀ ਰੂਪ ਵਿੱਚ ਬੋਲੇ ਜਾਣ ਤੱਕ ਉਹਨਾਂ ਦਾ ਕੋਈ ਖਾਸ ਮਹੱਤਵ ਨਹੀਂ। ਉਮੀਦ ਨੂੰ ਕਦੇ ਵੀ ਭੁੱਲਣਾ ਨਹੀਂ ਚਾਹੀਦਾ। ਹਜ਼ਾਰਾਂ ਮੀਲ ਦਾ ਸਫ਼ਰ ਵੀ ਇੱਕ ਕਦਮ ਨਾਲ ਸ਼ੁਰੂ ਹੁੰਦਾ ਹੈ। ਆਪਣੇ ਆਪ ਨੂੰ ਸਹੀ ਸਵਾਲ ਪੁੱਛਣ ਦੀ ਲੋੜ ਹੈ। ਹਾਰਨ ਵਾਲਾ ਉਹ ਹੈ ਜਿਸ ਨੂੰ ਆਪਣੇ ਆਪ ਵਿੱਚ ਵਿਸ਼ਵਾਸ ਨਹੀਂ। ਜਿੱਤਣ ਦੀ ਪਹਿਲੀ ਸ਼ਰਤ ਹੀ ਆਤਮ ਵਿਸ਼ਵਾਸ ਹੈ।